ਪੰਜਾਬ ਦੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਅਤੇ ਚੋਰੀ ਦੀ ਵਾਰਦਾਤਾਂ ਆਮ ਦੇਖਣ ਨੂੰ ਮਿਲ ਰਹੀਆਂ ਨੇ ਤੇ ਅੱਜ ਇੱਕ ਖਬਰ ਫਤਿਹਗੜ ਚੂੜੀਆਂ ਤੇ ਦੱਸ ਰਿਹਾ, ਜਿੱਥੇ ਸ਼ੱਕੀ ਹਾਲਾਤ ਦੇ ਵਿੱਚ ਲੋਕਾਂ ਨੇ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਵਾਇਆ ਗਿਆ। ਦੱਸ ਦਈਏ ਕਿ ਸਬਜ਼ੀ ਦੀ ਦੁਕਾਨ ਦੇ ਅੰਦਰ ਇਹ ਦਾਖਲ ਹੋਇਆ ਸੀ ਚੋਰ ਅਤੇ ਇਸ ਦੀ ਸੀਸੀਟੀਵੀ ਜਿਹੜੀ ਆ ਫੁਟੇਜ ਵੀ ਨਿਕਲ ਕੇ ਸਾਹਮਣੇ ਆਈ ਆ। ਫਤਿਹਗੜ ਚੂੜੀਆਂ ਦੇ ਵਿੱਚ ਓਰੀਐਂਟਲ ਬੈਂਕ ਦੇ ਸਾਹਮਣੇ ਸਬਜ਼ੀ ਵਾਲੀ ਮਨੀ ਦੀ ਦੁਕਾਨ ਦੇ ਵਿੱਚ ਇੱਕ ਸ਼ੱਕੀ ਨੌਜਵਾਨ ਜੋ ਕਿ ਚੋਰੀ ਕਰਨ ਦੀ ਕੋਸ਼ਿਸ਼ ਅਤੇ ਮਨਸ਼ਾ ਦੇ ਨਾਲ ਆਇਆ ਸੀ ਅਤੇ ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਫੜ ਲਿਆ ਗਿਆ ਅਤੇ ਮੁੜ ਪੁਲਿਸ ਦੇ ਹਵਾਲੇ ਕਰਵਾਇਆ ਗਿਆ। ਕੀ ਕੁਝ ਜਾਣਕਾਰੀ ਮਿਲੀ ਨੇ, ਕੀ ਕੁਝ ਬਰਾਮਦੀ ਹੋਈ ਨਹੀਂ, ਆਓ ਪੂਰੀ ਜਾਣਕਾਰੀ ਜਿਹੜੀ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ।
ਮਣੀ।
ਅਹ ਮਨੀ ਜੀ, ਤੁਹਾਡੀ ਦੁਕਾਨ ਤੇ ਉਹ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਸ ਤਰ੍ਹਾਂ ਪਤਾ ਲੱਗਾ ਸਾਰੀ ਗੱਲ?
ਹਾਂਜੀ, ਸਾਡੀ ਦੁਕਾਨ ਤੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਵੀਡੀਓ ਕੈਮਰੇ 'ਚ ਸਵੇਰੇ ਵੇਖਿਆ, ਰਿਕਾਰਡਿੰਗ ਚੈੱਕ ਕੀਤੀ ਜੀ। ਹਾਂਜੀ,
ਸਾਰੀ ਦੱਸੋ ਨਾ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ, ਫਿਰ ਕਿਸ ਤਰ੍ਹਾਂ ਫੜਿਆ ਹੋਗਾ?
ਅਸੀਂ ਸਵੇਰੇ ਆ ਕੇ ਵੇਖਿਆ ਤੇ ਕੈਮਰਾ ਸਾਡਾ ਲੱਥਾ ਪਿਆ ਸੀ, ਬਲਬ ਵੀ ਸਾਡਾ ਲੱਥਾ ਪਿਆ ਸੀ। ਉਹਨੇ ਹਨੇਰਾ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਪਤਾ ਨਾ ਲੱਗੇ, ਪਰ ਸਕੋਰ ਰਿਕਾਰਡਿੰਗ ਉਹਦੀ ਆ ਚੁੱਕੀ ਸੀ। ਜਦੋਂ ਅਸੀਂ ਸਵੇਰੇ ਚੈੱਕ ਕੀਤੀ, ਉਹ ਰਿਕਾਰਡਿੰਗ ਦੇ ਵਿੱਚ ਬੰਦਾ ਆ ਚੁੱਕਾ ਸੀ ਉਹ। ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਇਹ ਬੰਦਾ ਬੱਸ ਸਟੈਂਡ ਦੇ ਵਿੱਚ ਸ਼ੌਚਾਲਿਆ ਜਿਹੜਾ ਉਹਦੇ ਉੱਪਰ ਇਹ ਸੁੱਤਾ ਹੁੰਦਾ, ਉੱਥੇ ਡਿਊਟੀ ਇਹਦੀ, ਇਹਨੂੰ ਉੱਥੋਂ ਕਾਬੂ ਕਰਕੇ ਲਿਆਏ ਆ। ਫਿਰ ਲਿਆ ਕੇ ਉਹ ਬਕਿਆ ਆਣ ਕੇ ਵੀ ਹਾਂਜੀ, ਮੈਂ ਹੀ ਤੁਹਾਡੀ ਦੁਕਾਨ 'ਚ ਐਂਟਰੀ ਕੀਤੀ ਸੀ, ਮੈਂ ਪਹਿਲਾਂ ਵੀ ਬਾਜ਼ਾਰ 'ਚ ਚੋਰੀਆਂ ਅੱਗੇ ਵੀ ਕਰਦਾ ਰਿਹਾ ਵਾਂ। ਹੁਣ ਬਕਿਆ ਜਦੋਂ ਉਹਨੂੰ ਕੁੱਟਮਾਰ ਕੀਤੀ ਥੋੜ੍ਹੀ ਬਹੁਤੀ, ਫਿਰ ਬਕਿਆ ਜੇ ਵੀ ਬਾਜ਼ਾਰ 'ਚ ਹੋਰ ਵੀ ਮੈਂ ਚੋਰੀਆਂ ਥੋੜ੍ਹੀਆਂ ਬਹੁਤੀਆਂ ਕੀਤੀਆਂ ਨੇ। ਤੇ ਸਾਡਾ ਇੱਕ ਸਾਲ ਪਹਿਲਾਂ ਇਹਨੇ ਕੰਡਾ ਤੇ ਗੱਲਾ ਹੋਰ ਵੀ ਨਗਦੀ ਬੜੀ ਇਹਨੇ ਖਰਾਬ ਸਾਡਾ ਕੰਮ ਕੀਤਾ ਸੀ ਤੇ ਫੜਿਆ ਹੁਣ ਗਿਆ ਇਹਦੇ। ਪਹਿਲਾਂ ਇਹ ਵੀ ਕਰਦਾ ਰਿਹਾ, ਉਦੋਂ ਮੂੰਹ ਬੰਨ ਕੇ ਆਉਂਦਾ ਰਿਹਾ। ਇਸ ਵਾਰ ਇਹਦਾ ਮੂੰਹ ਤੋਂ ਫੇਸ ਸਾਨੂੰ ਪਤਾ ਲੱਗ ਗਿਆ ਤੇ ਤਾਂ ਸਾਨੂੰ ਪਤਾ ਲੱਗਾ ਜੀ ਵੀ ਇਹ ਬੰਦਾ ਵਾ।
ਇਹਨੇ ਮੰਨਿਆ ਕਿ ਪਿਛਲੇ ਸਾਲ ਵੀ ਚੋਰੀ ਕਰ?
ਹਾਂਜੀ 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 ਕਹਿੰਦਾ ਮੈਂ ਪੈਸੇ ਦੇ ਦਿਓ, ਮੇਰੇ ਕੋਲ ਪੈਸੇ ਲੈ ਲਓ, ਹੁਣ ਮੇਰੇ ਕੋਲ ਕੰਡਾ ਨਹੀਂ ਹੈਗਾ, ਮੈਂ ਪਤਾ ਨਹੀਂ ਕਿਹਨੂੰ ਵੇਚਿਆ ਵਾ।
ਜਦੋਂ ਤੁਸੀਂ ਫੜਿਆ ਉੱਥੇ ਕੀ ਕਰਨ ਡਿਆ?
ਸੁੱਤਾ ਸੀ ਬੱਸ ਸਟੈਂਡ ਦੇ ਉੱਪਰ ਰਾਤੀ ਇਹਨੇ।
ਕਿੱਥੋਂ ਦਾ, ਕੀ ਨਾਂ ਹੈ, ਪਛਾਣ ਹੋਈ?
ਨਹੀਂ, ਪਛਾਣ ਨਹੀਂ ਇਹਨੂੰ ਇਹਦੀ ਹੈਗੀ, ਨਾਂ ਨੂੰ ਨਹੀਂ ਪਤਾ। ਉੱਥੇ ਸੌਂਦਾ ਬੱਸ ਸਟੈਂਡ ਦੇ ਉੱਪਰ।
ਬਾਅਦ 'ਚ ਫਿਰ ਪੁਲਿਸ ਨੂੰ?
ਬਾਅਦ ਚ ਪੁਲਿਸ ਨੂੰ ਥਾਣੇ ਫੜਾਇਆ ਜਾ ਕੇ ਉਹਨਾਂ ਨੂੰ, ਉਹ ਕਹਿੰਦੇ ਕਾਰਵਾਈ ਕਹਿੰਦੇ ਆਪੇ ਕਰਾਂਗੇ ਆਪਾਂ, ਤੁਸੀਂ ਜਾਓ ਹੁਣ। ਆਹ ਗੱਲ ਕੀਤੀ ਉਹਨਾਂ ਨੇ।
ਠੀਕ ਹੈ।
ਹਾਂਜੀ, ਆ ਬਾਬਾ ਲਾਲ ਚੌਂਕ ਦੇ ਵਿੱਚ ਸਾਡੀ ਦੁਕਾਨ ਆ ਤੇ ਚਾਰ ਪੰਜ ਵਾਰੀ ਚੋਰੀ ਹੋਈ ਆ ਨਾਲ ਦਾ। ਰੋਜ਼ ਰਾਤ ਨੂੰ ਸਰਕੀ ਖੁੱਲ ਜਾਂਦੀ ਨਾਲ ਦਾ, ਤੇ ਰਾਤ ਨੂੰ ਵੇਖੀ ਦੀ ਆ ਨਾਲ ਦਾ ਵੀ ਚਾਬੀਆਂ ਖਾਲੀ ਹੋਈਆਂ ਹੁੰਦੀਆਂ ਵਾ। ਅੰਦਰੋਂ ਬਾਹਰੋਂ ਵੀ ਨਾਲ ਦਾ ਸਮਾਨ ਲੈ ਜਾਂਦੇ ਕੱਢ ਕੇ ਨਾਲ ਦਾ, ਪਤਾ ਨਹੀਂ ਲੱਗਦਾ ਚੋਰ ਦਾ ਨਾਂ ਦਾ ਤੇ ਕਿਹੜਾ ਚੋਰ ਨਾਂ ਦਾ। ਤੇ ਅੱਜ ਇੱਕ ਅ, ਰਾਤੀ ਚੋਰੀ ਕੀਤੀ ਤੇ ਫੜਿਆ ਗਿਆ ਵਾ, ਤੇ ਸਾਨੂੰ ਸ਼ੱਕ ਹੁੰਦਾ ਵੀ ਇਹ ਚੋਰ ਉਹੀ ਹੋਣਾ ਵਾ ਜਿਹੜਾ ਕਰਦਾ ਵਾ, ਖੜਦਾ ਆਪਣੇ ਹਿਸਾਬ ਦਾ ਆਉਣਾ ਵਾ ਇੱਕ ਬੰਦਾ ਸਾਈਡ ਖੋਲ ਕੇ ਨਾਲ ਦਾ। ਤੇ ਬਹੁਤ ਪਰੇਸ਼ਾਨ ਆਪਾਂ ਹੋਏ ਆ ਚੋਰਾਂ ਤੋਂ ਨਾਲ ਦਾ।
ਤੁਹਾਡੇ
ਚੋਰਾਂ ਦੇ ਨੱਥ ਪਾਈ ਜਾਵੇ ਚੰਗੀ ਤਰ੍ਹਾਂ, ਤੇ ਇਸ ਕਰਕੇ ਨਾਲ ਦਾ ਬਹੁਤ ਓਨੀ ਕੁ ਰਾਸ ਹੁੰਦੀ, ਓਨੀ ਕੁ ਮੁੜੇ ਫਿਰ ਪਾਈ ਦੀ ਚੁੱਕ ਚੁਕਾ ਕੇ ਵਿਆਜੀ ਪੈ ਫੜ ਕੇ ਫਿਰ ਪਾ ਪਾ ਲਈ ਦੀ ਫਿਰ ਨਾਲ ਦਾ ਰਾਸ।
ਕੀ ਕਰਦਾ ਕੀ ਹੈ?
ਇਹ ਸੌਦਾ ਲੈ ਜਾਂਦਾ ਆਪਣਾ ਫਰੂਟ ਫਰਾਟ, ਸੇਬ ਲੈ ਜਾਂਦੇ ਤੇ ਖਜੂਰਾਂ ਲੈ ਕੇ ਚੁੱਕ ਕੇ ਨਾਲ ਦਾ, ਤੇ ਆਪਣਾ ਸੰਤਰੇ ਲੈ ਕੇ, ਜੋ ਲੱਭਾ ਕੋਈ ਨਾਰ ਜਿਹੜੀ ਮਹਿੰਗੀ ਚੀਜ਼ ਉਹ ਲੈ ਜਾਂਦੇ ਆ। ਮੁੜ ਕੇ ਪਤਾ ਨੀ ਲੱਗਦਾ ਵੀ ਕਿਹੜੇ ਵੇਲੇ ਨਾਲ ਦੁਕਾਨ ਵਿਹਲੀ ਹੋ ਜਾਂਦੀ ਹੈ।
ਮਤਲਬ ਵੀ ਚੋਰੀ ਚੋਰ ਕਰਦੇ ਰਹੇ ਨੇ ਤੇ ਕੰਪਿਊਟਰ ਕੱਢੇ ਵੀ, ਗੱਲਾ ਗੁੱਲਾ ਪੈਸੇ ਕੱਢ ਕੇ ਲੈ ਜਾਂਦੇ ਰਹੇ ਨੇ ਤੇ ਨਾਲ ਰੇਹੜੀਆਂ ਵੀ ਲੈ ਗਏ ਨੇ, ਬੰਚ ਬੁੰਚ ਲਾ ਕੇ ਤੇ ਗੱਡੀ ਦੇ ਸਾਰਾ ਸਮਾਨ ਚੁੱਕ ਕੇ, ਜੂਸਰ ਵੀ ਨਾਲ ਸਭ ਕੁਝ ਲੈ ਗਏ ਨੇ ਤੇ ਫੜੇ ਨਹੀਂ ਗਏ। ਮਤਲਬ ਤੇ ਹੁਣ ਰਾਤ ਤੱਕ ਬੰਦਾ ਫੜਿਆ ਵਾ ਤੇ ਉਹ ਤੁਹਾਨੂੰ ਸ਼ੱਕ ਹੈ ਵੀ ਇਹ ਕੋਈ ਇਹਦੇ ਨਾਲ ਗੈਂਗ ਗੂੰਗ ਹੈ, ਇਹਦੇ ਨਾਲ ਜਿਹੜੇ ਕੋਈ ਦਸ ਬੰਦੇ ਜਿਹੜੇ ਨੇ ਉਹ ਮਤਲਬ ਵੀ ਚੋਰੀ ਕਰਦੇ ਨੇ ਮਤਲਬ।
ਇਹ ਜੀ ਇੱਕ ਆਪਣਾ ਬਾਵਾ ਲਾਲ ਚੌਂਕ ਹੈ ਜੀ ਫਤਿਹਗੜ ਚੂੜੀਆਂ, ਉਹਦੇ ਨਜ਼ਦੀਕ ਇੱਕ ਵਿਅਕਤੀ ਜਿਹੜਾ ਵਾ ਉਹਨੂੰ ਸ਼ੱਕੀ ਹਾਲਾਤ 'ਚ ਕਾਬੂ ਕੀਤਾ। ਉਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ, ਜੋ ਤੱਥ ਸਾਹਮਣੇ ਆਉਣਗੇ ਵੈਰੀਫਿਕੇਸ਼ਨ 'ਚ ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਦੇਖੋ ਜੀ, ਆਪਣਾ ਪਬਲਿਕ ਵਾਲੇ ਕਹਿ ਰਹੇ ਨੇ ਕਿ ਚੋਰੀ ਕਰਨ ਦੀ ਨੀਅਤ ਨਾਲ ਉੱਥੇ ਆਇਆ ਸੀਗਾ ਕਿਸੇ ਦੁਕਾਨ ਦੇ ਕੋਲ, ਤੇ ਬਾਕੀ ਸਾਰਾ ਵੈਰੀਫਾਈ ਕਰ ਰਹੇ ਹਾਂ। ਜੇ ਇਹਨੇ ਕੋਈ ਚੋਰੀ ਕੀਤੀ ਹੋਊਗੀ, ਉਹਦੇ ਮੁਤਾਬਕ ਜਿਹੜਾ ਵੈਰੀਫਾਈ ਕਰਕੇ ਜੇ ਕੋਈ ਸਟੇਟਮੈਂਟ ਲਿਖਾਏਗਾ, ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।